ਔਰ ਉਹਦੇ ਸੰਬੰਧੀ ਪੋਸਟ ਵੀ ਪਾਈ ਸੀ ਸਰ, ਕੀ ਮਾਮਲਾ ਸਰ, ਆਈਡੀਆ ਮੈਨੂੰ?
ਇੱਕ ਜਿਹੜੀ ਸਿਟੀ ਪੱਟੀ ਦੇ ਵਿੱਚ ਕੈਰੋਂ ਚੌਂਕੀ ਦੇ ਲਾਗੇ, ਫਾਟਕ ਦੇ ਲਾਗੇ ਇੱਕ ਸਕਾਰਪੀਓ ਗੱਡੀ, ਚਿੱਟੀ ਸਕਾਰਪੀਓ ਦੇ ਉੱਤੇ ਕੁਝ ਵਿਅਕਤੀਆਂ ਵੱਲੋਂ ਫਾਇਰਿੰਗ ਫਾਇਰਿੰਗ ਕੀਤੀ ਗਈ, ਜਿਹਦੇ ਵਿੱਚ ਇੱਕ ਵਿਅਕਤੀ ਦੀ ਡੈਥ ਡੈਥ ਹੋ ਗਈ ਹੈ ਤੇ ਇੱਕ ਵਿਅਕਤੀ ਇੰਜਰਡ ਹੈ। ਉਹਦੇ ਵਿੱਚ ਜਿਹੜੀ ਹੈ ਪੁਲਿਸ ਵੱਲੋਂ ਆਪਣੀ ਕਾਰਵਾਈ ਆਰੰਭ ਕੀਤੀ ਗਈ ਹੈ। ਉਹਦੇ ਵਿੱਚ ਬਿਆਨਾਂ ਦੇ ਉੱਤੇ ਪਰਚਾ ਰਜਿਸਟਰ ਕੀਤਾ ਜਾ ਰਿਹਾ ਤੇ ਉਹਦੇ ਉੱਤੇ ਜਿਹੜੀ ਆ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਇਹ ਜਿਹੜੇ ਮੁੰਡੇ ਦੀ ਡੈਥ ਹੋਈ, ਉਹਦਾ ਨਾਮ?
ਉਹ ਦਾ ਨਾਮ ਨਾਮ ਨੰਬਰ ਉਹਦਾ ਦਿਖ ਰਹੇ ਆ ਜੀ, ਤੁਹਾਨੂੰ ਦੱਸਦੇ ਹਾਂ ਉਹਦੇ ਬਾਰੇ ਤੇ ਸਾਰੀ ਜੋ ਇਨਫੋਰਮੇਸ਼ਨ ਉਹਨਾਂ ਦੇ ਪਰਿਵਾਰ ਵੱਲੋਂ ਲਿਖਾ ਰਹੇ ਨੇ, ਉਹ ਉਸ ਹਿਸਾਬ ਨਾਲ ਜੋ ਐਫ ਆਈ ਆਰ ਦੇ ਵਿੱਚ ਆਊਗਾ, ਤੁਹਾਨੂੰ ਸ਼ੇਅਰ ਕਰ ਦੇਵਾਂਗੇ।
ਸਰ, ਕਿੰਨੇ ਵਜੇ ਸਰ ਇੰਸੀਡੈਂਟ ਹੈਗਾ ਜੀ?
ਇਹ ਛੇ ਵਜੇ ਸ਼ਾਮ ਦਾ ਇੰਸੀਡੈਂਟ ਹੈ ਜੀ।
ਸਰ, ਜਿਹੜੀ ਜ਼ਿੰਮੇਵਾਰੀ ਇਹ ਲਈ ਗਈ ਦੋਨੀ ਬੱਲ ਔਰ ਪ੍ਰਭ ਦਾਸੂਵਾਲ, ਕੀ ਇਹ ਜੋ ਵਾਕਈ ਸਰ ਹੈ ਗੱਲ?
ਇਹ ਜਿਹੜੀ ਹੈ ਤਾਂ ਸ- ਸਾਡੇ ਕੋਲ ਵੀ ਇਹ ਜਿਹੜੀ ਹੈ ਪੋਸਟ ਜਿਹੜੀ ਹੈ ਸਾ- ਸਾਡੇ ਸਾਡੇ ਤੱਕ ਵੀ ਆਈ ਹੈ, ਜਿਹਨੂੰ ਅਸੀਂ ਸੋਸ਼ਲ ਮੀਡੀਆ ਦੇ ਰਾਹੀਂ ਤੇ ਟੈਕਨੀਕਲ ਤਰੀਕੇ ਨਾਲ ਵੈਰੀਫਾਈ ਕਰ ਰਹੇ ਹਾਂ। ਜੋ ਵੀ ਉਹਦੇ ਵਿੱਚ ਬਣਦੀ ਕਾਰਵਾਈ ਹੋਊ, ਉਹ ਅੱਗੇ ਕੀਤੀ ਜਾਏਗੀ।
ਠੀਕ ਹੈ ਸਰ।